ਅਸਲਾਮੁਅਲੈਕੁਮ ਜੀ, ਮੈਂ ਹਾਂ ਤੁਹਾਡਾ ਆਪਣਾ ਮੁਹੰਮਦ ਇਰਸ਼ਾਦ ਤੇ ਤੁਸੀਂ ਦੇਖ ਰਹੇ ਹੋ YouTube channel Vespa scooter wala munda। ਜਾ ਰਹੇ ਹਾਂ ਨੈੱਟ ਇਕੱਠਾ ਕਰਨ। ਨੈੱਟ ਇਕੱਠਾ ਕਰਕੇ ਪਾਉਣੇ ਆ ਆਹ ਥੈਲੇ ਦੇ ਵਿੱਚ। ਥੈਲੇ ਦੇ ਵਿੱਚ ਪਾ ਕੇ ਰੱਖਾਂਗੇ, ਫਿਰ ਇਹਨੂੰ ਜਿਹੜੀ ਅੱਗੇ ਪੌਦ ਲਾਵਾਂਗੇ, ਉਹਦੇ ਉੱਪਰ ਪਾਵਾਂਗੇ। ਹੁਣ ਕਰਦੇ ਹਾਂ ਨੈੱਟ ਇਕੱਠਾ। ਨੈੱਟ ਇਕੱਠਾ ਕਰਨ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਦੋਸਤੋ, ਮੈਂ ਤੁਹਾਨੂੰ ਇੱਕ ਫਲ ਦਿਖਾਉਣਾ, ਜਿਹਨੂੰ ਲੱਗੇ ਨੂੰ ਘੱਟੋ ਘੱਟ 6 ਮਹੀਨੇ ਹੋ ਗਏ ਤੇ ਹਾਲੇ ਵੀ ਉਹ ਕੱਚਾ ਹੈ। ਅਗਰ ਕਿਸੇ ਮੇਰੇ ਭਾਈ ਨੂੰ ਇਹ ਫਲ ਦਾ ਨਾਂ ਪਤਾ, ਦੇਖੋ, ਨਾਂ ਮੈਨੂੰ ਨਹੀਂ ਪਤਾ, ਨਾਲੇ ਆਪਣੀ ਮੋਟਰ ਤੇ ਹੈ, ਪਰ ਨਾਂ ਮੈਨੂੰ ਵੀ ਨਹੀਂ ਪਤਾ। ਜਿਹੜੇ ਵੀ ਮੇਰੇ ਭਾਈ ਨੂੰ ਇਹਦਾ ਨਾਂ ਪਤਾ ਹੈ, ਤਾਂ ਉਹ ਮੈਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸੇ ਇਹ ਫਲ ਦਾ ਕੀ ਨਾਂ ਹੈ। ਆਹ ਫਲ ਹੈ, ਆਹ ਕਰੋ ਚੈੱਕ। ਨਾਂ ਨਹੀਂ ਪਤਾ ਫਲ ਦਾ। ਅਗਰ ਕਿਸੇ ਭਾਈ ਨੂੰ ਨਾਂ ਪਤਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸੇ। ਸਾਈਜ਼ ਬਹੁਤ ਬੜਾ ਇਹਦਾ। ਕੈਮਰੇ 'ਚ ਤੁਹਾਨੂੰ ਐਡਾ ਵੱਡਾ ਸਾਈਜ਼ ਲੱਗਦਾ ਨਹੀਂ ਹੋਣਾ, ਲੇਕਿਨ ਸਾਈਜ਼ ਸੀਰੀਅਸ ਬਹੁਤ ਬੜਾ ਇਹਦਾ। ਘੱਟੋ ਘੱਟ ਇਹ ਕਿਲੋ ਦਾ ਦਾਣਾ ਹੋਊ, 1 ਕਿਲੋ ਦਾ ਦਾਣਾ ਇਹ। ਜ਼ਰੂਰ ਦੱਸਿਓ ਕਮੈਂਟ ਕਰਕੇ ਜਾ ਕੇ, ਕਿਸੇ ਮੇਰੇ ਭਾਈ ਨੂੰ ਪਤਾ ਹੈ ਕਿ ਕੀ ਚੀਜ਼ ਹੈ ਇਹ। ਦੂਸਰੀ ਗੱਲ, ਪਨੀਰੀ ਆਪਣੀ ਤਿਆਰ ਹੈ। ਅਗਰ ਕਿਸੇ ਭਾਈ ਨੂੰ ਪੌਦ ਦੀ ਲੋੜ ਹੈ ਤਾਂ ਆਹ ਨੰਬਰ ਤੇ ਕੰਟੈਕਟ ਕਰ ਸਕਦਾ, ਰਾਬਤਾ ਕਰ ਸਕਦਾ। ਜਿਹਨੂੰ ਜਿੰਨੀ ਪੌਦ ਚਾਹੀਦੀ ਹੈ ਤੇ ਜਿੱਥੇ ਚਾਹੀਦੀ ਹੈ, ਉੱਥੇ ਪੌਦ ਮਿਲੂਗੀ। ਆਹ ਆਪਣੇ ਫਾਰਮ ਦਾ ਨਾਂ ਹੈ ਤੇ ਤੁਹਾਨੂੰ ਪੌਦ ਵੀ ਦਿਖਾ ਦਾਂ। ਪੌਦ ਆਪਣੀ ਤਿਆਰ ਹੈ, ਰੱਬ ਚਾਹੇ ਆਰਡਰ ਬੁੱਕ ਕਰਾਓ। ਆਹ ਖੜ੍ਹੀ ਹੈ ਪੌਦ ਆਪਣੀ, ਕਰੋ ਚੈੱਕ। ਉਹ ਸਿਰੇ ਤੱਕ ਪੌਦ ਹੀ ਪੌਦ, ਉਹ ਪਰਲੇ ਪਾਸੇ ਵੀ ਪੌਦ ਲਾਈ ਹੈ। ਆਹ ਤਿਆਰ ਹੋ ਗਈ ਉਰਲੇ ਪਾਸੇ, ਪਰਲੇ ਪਰਲੇ ਪਾਸੇ ਵਾਲੀ। 15 ਦਿਨਾਂ 'ਚ ਉਹ ਵੀ ਤਿਆਰ ਹੋ ਜੂ। ਆਹ ਸਾਰੀ ਤਿਆਰ ਆ, ਰੱਬ ਚਾਹੇ 5 ਦਿਨਾਂ, 5-7 ਦਿਨਾਂ 'ਚ ਤਿਆਰ ਹੋ ਜੂ ਸਾਰੀ ਇਹ। ਕਿਸੇ ਵੀ ਮੇਰੇ ਭਾਈ ਨੂੰ ਜ਼ਰੂਰਤ ਹੈ, ਮੈਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੂੰਗਾ ਤੇ ਨੰਬਰ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ, ਉਹ ਨੰਬਰਾਂ 'ਤੇ ਵੀ ਰਾਬਤਾ ਕਰ ਸਕਦੇ ਹੋ। ਪੌਦ ਚੈੱਕ ਕਰੋ।
ਚੈੱਕ ਕਰੋ ਫਲ। ਤੁਹਾਨੂੰ ਚੂੰ ਚੂੰ ਲੱਗੀ ਹੋਈ ਦਿਖਾਉਣਾ। ਹਾਲੇ ਤਾਂ ਇੱਕ ਅੱਧਾ ਦਾਣਾ ਲੱਗਿਆ ਹੋਊ ਕਿਤੇ ਕਿਤੇ। ਜਿਹੜੇ ਮੇਰੇ ਰੈਗੂਲਰ ਵਿਊਅਰ ਨੇ, ਉਹਨਾਂ ਨੇ ਤਾਂ ਦੇਖੀ ਹੈ ਵੀ ਚੂੰ ਚੂੰ ਆਪਣੇ ਜਦੋਂ ਛੋਟੀ ਜਿਹੀ ਲਾਈ ਤੀ ਉਦੋਂ ਤੋਂ ਲੈ ਕੇ ਗੁਡਾਈ ਤੱਕ। ਹੁਣ ਬੜੀ ਹੋ ਗਈ, ਤੁਹਾਨੂੰ ਲੱਗੀ ਹੋਈ ਦਿਖਾਉਣਾ। ਹੋ ਸਕਦਾ ਤੁਹਾਡੇ ਚੋਂ ਕਿਸੇ ਨੇ ਤਾਂ ਚੂੰ ਚੂੰ ਦੇਖੀ ਵੀ ਨਾ ਹੋਵੇ, ਕਿਉਂਕਿ ਕਿਹੜਾ ਨਾਰਮਲ ਜਿਹੀ ਫਸਲ ਹੈ। ਹੁਣ ਚੂੰ ਚੂੰ ਲੱਗੀ ਹੋਈ ਦਿਖਾਉਣਾ ਸਾਰੇ ਭਾਈਆਂ ਨੂੰ। ਮੈਂ ਤੁਹਾਨੂੰ ਚੂੰ ਚੂੰ ਲੱਗੀ ਹੋਈ ਦਿਖਾਵਾਂ। ਚੂੰ ਚੂੰ ਲੱਗੀ ਹੋਈ ਹੈ ਆਪਣੇ। ਦੇਖੋ, ਚੂੰ ਚੂੰ ਲੱਗੀ ਹੋਈ ਦੇਖੋ। ਹਾਂ, ਚਮਕਦੀ ਹੈ ਨਾ ਮਿਰਗ ਦੇ ਅੰਡੇ ਵਾਂਗ। ਇਹ ਹੈ ਜੀ ਚੂੰ ਚੂੰ। ਦੇਖ ਲਓ ਮੇਰੇ ਭਾਈ ਚੂੰ ਚੂੰ। ਤੁਹਾਨੂੰ ਪਹਿਲਾਂ ਜਿਹੜਾ ਫਲ ਦਿਖਾਇਆ, ਉਹ ਫਲ ਬਾਰੇ ਵੀ ਦੱਸਿਓ ਕਮੈਂਟ ਕਰਕੇ ਕਿਹੜਾ ਕਿਹੜਾ ਫਲ ਆ ਉਹ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਚੂੰ ਚੂੰ ਹੈ। ਸਾਰਾ ਹੀ ਖੱਤਾ ਆਪਣਾ ਚੂੰ ਚੂੰ ਦਾ ਉਹ ਸਿਰੇ ਤੱਕ।